ਕੀ ਹਾਲ ਆ ਤੁਹਾਡਾ? ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ। ਅੱਜ ਮੈਂ ਬਹੁਤ ਹੀ ਲੇਟ ਉੱਠਿਆ ਹਾਂ, ਲਗਭਗ ਗਿਆਰਾਂ ਵਜੇ ਉੱਠਿਆ ਹਾਂ ਤੇ ਉੱਠ ਕੇ ਮੈਨੂੰ ਘਰਦਿਆਂ ਤੋਂ ਥੋੜ੍ਹਾ ਜਿਹਾ ਕਹਿਣਾ ਕਹਾਇਆ ਮੈਂ ਵੀ ਤੂੰ ਇੰਨੀ ਲੇਟ ਉੱਠਿਆ।
ਤੇਰੇ ਵਾਲ ਕਿੰਨੇ ਝੜੀ ਜਾਂਦੇ।
ਅਤੇ ਪਰ ਸੁਬਾਹ ਜਦੋਂ ਮੈਂ ਥੋੜ੍ਹਾ ਜਿਹਾ ਉੱਠਿਆ ਸੀ, ਬਾਹਰ ਨਿਕਲਿਆ, ਮੈਂ ਦੇਖਿਆ ਸੁਬਾਹ ਤਾਂ ਧੁੰਦ ਬਹੁਤ ਸੀ, ਪਰ ਹੁਣ ਬਾਰਾਂ ਬਾਰਾਂ ਵਜੇ ਆਪਣੇ ਇੱਧਰ ਧੁੱਪ ਆ ਗਈ ਆ। ਅਤੇ ਫਿਰ ਆਪਾਂ ਬੱਕਰੀਆਂ ਬਾਹਰ ਕੱਢੀਆਂ ਅਤੇ ਇਹ ਹੁਣ ਧੁੱਪ ਸੇਕ ਰਹੀਆਂ ਅਤੇ ਇੱਕ ਆਹ ਮੰਜੇ 'ਤੇ ਬੈਠੀ ਆ ਕੇ, ਅਤੇ ਧੁੱਪ ਬਹੁਤ ਵਧੀਆ ਨਿਕਲੀ ਹੋਈ ਆ, ਇਹ ਵਧੀਆ ਧੁੱਪ ਸੇਕ ਰਹੀਆਂ ਅਤੇ ਆਪਾਂ ਵੀ ਬੈਠੇ ਇੱਥੇ ਧੁੱਪ ਸੇਕ ਰਹੇ ਹਾਂ। ਅਤੇ ਠੰਡ ਦਾ ਕੋਈ ਆਪਾਂ ਕੁਛ ਕਹਿ ਨਹੀਂ ਸਕਦੇ, ਠੰਡ ਬਹੁਤ ਸੀ। ਲਗਭਗ ਜਦੋਂ ਦਾ ਨਵਾਂ ਸਾਲ ਚੜ੍ਹਿਆ ਉਦੋਂ ਥੋੜ੍ਹੇ ਦਿਨ ਪਹਿਲਾਂ ਤੋਂ ਹੀ ਧੁੰਦ ਠੰਡ ਬਹੁਤ ਸੀ। ਕੱਲ੍ਹ ਵੀ ਬਹੁਤ ਜ਼ਿਆਦਾ ਠੰਡ ਸੀ। ਅੱਜ ਸੁਬਾਹ ਤਾਂ ਚਾਰ ਡਿਗਰੀ ਟੈਂਪਰੇਚਰ ਹੀ ਸੀਗਾ ਅਤੇ ਹੁਣ ਲਗਭਗ ਨਿਕਲੀ ਹੋਈ ਆ ਧੁੱਪ। ਇਹ ਨੇ ਆਪਣੀਆਂ ਬੱਕਰੀਆਂ, ਆਹ ਦੋਵੇਂ ਭਿੜ ਰਹੇ ਆ ਅਤੇ ਆਹ ਸ਼ੇਰੂ ਅਤੇ ਆਪਣੀ ਵੱਡੀ ਬੱਕਰੀ ਭਿੜ ਰਹੇ ਆ ਅਤੇ ਇੱਧਰ ਆਪਣਾ ਬੋੜਾ ਖੜ੍ਹਾ ਹੋਇਆ ਵੀ ਭੱਜ ਗਿਆ ਅਤੇ ਆਹ ਹੁਣ ਮੇਰੀਆਂ ਲੱਤਾਂ 'ਚ ਆ ਕੇ ਵੱਜ ਰਹੀ ਆ। ਇਹ ਹੋਣੀ ਹੁਣ ਮੇਰੇ ਪਿੱਛੇ ਪਿੱਛੇ ਆ ਗਿਆ ਸ਼ੇਰੂ ਆ ਅਤੇ ਆਹ ਬੋੜਾ। ਇੱਥੇ ਆਪਣੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਤੁਹਾਨੂੰ ਇਹ ਵੀਡੀਓ ਬਹੁਤ ਅੱਛੀ ਲੱਗੀ ਹੋਊਗੀ। ਮੇਰੇ ਵੱਲੋਂ ਬਾਏ ਬਾਏ।